ਮਾਧੋ ਦਾਸ ਨੂੰ ਚੇਲਿਆਂ ਆਣ ਕਿਹਾ, ਕਰ ਰਿਹਾ ਤੂੰ ਇੱਥੇ ਇਸ਼ਨਾਨ ਬਾਬਾ। ਓ ਘੋੜੇ ਚਰਦੇ ਨੇ ਵਿੱਚ ਫੁੱਲਵਾੜੀਆਂ ਦੇ, ਘੋੜੇ ਚਰਦੇ ਨੇ ਵਿੱਚ ਫੁੱਲਵਾੜੀਆਂ ਦੇ, ਕਰ ਰਹੇ ਨੇ ਬਹੁਤ ਨੁਕਸਾਨ ਬਾਬਾ। ਓ ਵੱਢ ਬੱਕਰੇ ਕਰ ਕਬਾਬ ਦਿੱਤੇ, ਵੱਢ ਬੱਕਰੇ ਕਰ ਕਬਾਬ ਦਿੱਤੇ, ਬੇਰਹਿਮ ਤੇ ਤਰਸ ਨਾ ਖਾਣ ਬਾਬਾ। ਸਿਰ ਕਲਗੀ ਤੋੜਾ ਤੇ ਹੱਥ ਬਾਜ ਸੌਂਦਾ, ਸਿਰ ਕਲਗੀ ਤੋੜਾ ਤੇ ਹੱਥ ਬਾਜ ਸੌਂਦਾ, ਨਾਲੇ ਰੱਖੀ ਏ ਤੀਰ ਕਮਾਨ ਬਾਬਾ। ਜਾਪੇ ਬਾਦਸ਼ਾਹ ਕਿਸੇ ਓ ਮੁਲਕ ਦਾ ਜੀ, ਜਾਪੇ ਬਾਦਸ਼ਾਹ ਕਿਸੇ ਓ ਮੁਲਕ ਦਾ ਜੀ, ਆਇਆ ਤੁਧ ਦੇ ਤਾਈਂ ਦਬਾਣ ਬਾਬਾ। ਤੇਰੇ ਪਲੰਗ ਦੇ ਉੱਤੇ ਓ ਆਣ ਬੈਠਾ, ਤੇਰੇ ਪਲੰਗ ਦੇ ਉੱਤੇ ਓ ਆਣ ਬੈਠਾ, ਰੁਲ ਗਈ ਹੈ ਮਿੱਟੀ ਵਿੱਚ ਸ਼ਾਨ ਬਾਬਾ। ਤੇਰੇ ਗੁਰੂ ਦਾ ਆਸਰਮ ਢਾਹ ਕੇ ਤੇ, ਤੇਰੇ ਗੁਰੂ ਦਾ ਆਸਰਮ ਢਾਹ ਕੇ ਤੇ ਕਰ ਦੇਣਗੇ ਸਾਫ਼ ਮੈਦਾਨ ਬਾਬਾ। ਫਿਰ ਤੈਨੂੰ ਫੜ ਕੇ ਅੰਤ ਨੂੰ ਮਾਰ ਦੇਣਾ, ਫਿਰ ਤੈਨੂੰ ਫੜ ਕੇ ਅੰਤ ਨੂੰ ਮਾਰ ਦੇਣਾ, ਕੱਢ ਦੇਣੀ ਵਜੂਦ ਚੋਂ ਜਾਨ ਬਾਬਾ। ਮੋਹਨ ਸਿੰਘ ਤੂੰ ਆਪਣਾ ਜ਼ੋਰ ਲਾ ਲੈ, ਮੋਹਨ ਸਿੰਘ ਤੂੰ ਆਪਣਾ ਜ਼ੋਰ ਲਾ ਲੈ, ਜੇਕਰ ਹੈਗਾ ਈ ਕੋਈ ਤਾਣ ਬਾਬਾ।